ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਮਿੱਤਰੋ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਤੇ ਵਾਂਦਰ ਜਟਾਣੇ ਪਿੰਡ ਦੇ ਵਿੱਚ ਬਲਕਰਨ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਹਾਂ। ਤਿੰਨ ਜਾਨਵਰ ਦਿਖਾਉਣੇ ਆ, ਤਿੰਨੇ ਹੀ ਗਾਵਾਂ ਮਿੱਤਰੋ ਟੌਪ ਕਲਾਸ ਚੰਗੇ ਦੁੱਧ ਦੀਆਂ ਮਾਲਕਣ। ਮੰਨ ਲਓ ਇੱਕ ਤੋਂ ਇੱਕ ਚੜ੍ਹਦੀ ਗਾਂ ਵੀ ਨਹੀਂ ਹੈਗਾ ਵੀ ਉਹ ਛੋਟੀ ਆ ਤੇ ਉਹ ਵੱਡੀ ਆ, ਵੀ ਟੌਪ ਕਰਾਣਾ ਹੀ ਆ। ਤਿੰਨੇ ਵੈੜਾਂ ਮੂਰਤ ਵਰਗੀਆਂ, ਜਿਹੜਾ ਅੰਗ ਤੁਹਾਨੂੰ ਜੱਜੂਗਾ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਓ ਕਰਦੇ ਆ ਗੱਲਾਂ ਬਾਤਾਂ ਸਾਰੀਆਂ, ਕੀ ਡਿਟੇਲ ਆ, ਕੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਲਕਰਨ ਬਾਈ ਠੀਕ ਠਾਕ ਹੈ?
ਵਧੀਆ ਵਧੀਆ, ਚੜ੍ਹਦੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਸਾਰੇ। ਅੱਛਾ ਬਲਕਰਨ ਬਾਈ, ਅੱਜ ਕਿੰਨੇ ਜਾਨਵਰ?
ਤਿੰਨ ਆ ਮੈਡਮ।
ਤਿੰਨ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਵੱਛੀ ਤੋਂ ਹੀ। ਇਹ ਫਿਰ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਹੈ।
ਹਾਂਜੀ, ਇਹਦੇ 10 ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਪਏ ਬਾਈ ਬਲਕਰਨ? 10 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਪੂਰੀ ਪੂਰੀ ਵਧੀਆ ਦੁੱਧ।
ਫਿਰ ਤਾਂ ਬਣ ਜੂਗੀ ਥੱਲੋਂ ਚੰਗੀ ਹਨਾ, ਵੀ ਫਿੱਟ ਫਿੱਟ ਰਹਿੰਦੀ ਹੋਣੀ ਆ ਥੱਲੋਂ ਦੁੱਧ।
ਨਹੀਂ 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 ਨਹੀਂ, ਬਹੁਤ ਵਧੀਆ ਬਣਦੀ ਦੁੱਧ। 25 ਕਿਲੋ ਦਿੱਤਾ ਪਹਿਲੇ ਸੂਏ ਵੈੜ ਨੇ, 24 25 ਕਿਲੋ ਐ ਠੰਡਾ।
ਠੀਕ ਹੈ ਮਹਾਰਾਜ, ਠੰਡਾ ਦੁੱਧ ਦਿੱਤਾ ਬਾਜਣਾ ਜਾਤ ਵਾਲੀ ਹੈ।
ਹਾਂ,
ਮੂੰਹ ਤੇ ਬਰੀਡ ਕਿੰਨੀ ਹੈ ਵੱਛੀ ਦੇ, ਨਿੱਕਾ ਜਿਹਾ ਮੂੰਹ ਜਮਾ ਹਨਾ। ਤੋਰੀ ਪਈ ਬੜਾ ਖੋਲੀ।
ਬਹੁਤ ਚੰਗੀ, ਪਲੀ ਪੁਲੀ ਬਹੁਤ ਆ ਵੈੜ।
ਲੋਲੀ ਪੋਲੀ ਆ ਸਾਰੀ ਹਨਾ।
ਹਾਂਜੀ, ਵੱਡੀ ਬਹੁਤ ਆ।
ਦਿਨ ਹਜੇ 10 ਲੈ ਜੂ।
ਆਰਾਮ ਨਾਲ ਹੀ ਲੈ ਜਾਊਗੀ, 10 ਦਿਨ ਪੂਰੇ ਆ, 2-4 ਦਿਨ ਉੱਤੇ।
ਠੀਕ ਹੈ, ਖੁੱਲੀ ਗੱਲ ਹੀ ਆਈ ਲੱਗਦੀ ਹੈ ਨਾ।
ਖੁੱਲੀ ਰਹੀ ਹੈ, ਖੁੱਲੀ ਹੈ ਇਹ। ਹਾਂਜੀ,
ਤਾਂ ਹੀ ਔਲ ਕਰਦੀ ਖੜਦੀ ਖੁੜਦੀ ਰਹਿੰਦੀ ਢੱਠੇ ਵਾਂਗੂ ਹਨਾ।
ਅੱਜ ਹੀ ਰੱਸਾ ਪਾਇਆ।
ਠੀਕ ਹੈ ਬਾਈ, ਮੂੰਹ ਮਾਂ ਦੀ ਬਹੁਤ ਸੋਹਣੀ ਹੈ ਯਾਰ ਹਨਾ।
ਬਹੁਤ ਚੰਗੀ ਵੈੜ ਆ।
ਤੇ ਦੁੱਧ ਦਿੱਤਾ ਨਾ 24-25 ਕਿਲੋ ਪਹਿਲੇ ਸੂਏ।
ਆਰਾਮ ਨਾਲ, ਆਰਾਮ ਨਾਲ 25 ਕਿਲੋ, 24 25।
ਠੀਕ ਹੈ ਬਾਈ, ਠੀਕ ਹੈ। ਹੁਣ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ।
ਠੀਕ ਹੈ ਮਹਾਰਾਜ, ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਦਾ ਜੀ?
ਇਹਦਾ 1,15,000 ਰੁਪਈਆ ਜੀ।
1.15। ਮਾਨਤਨ ਕਰਦਾ ਕਿ ਥੋੜਾ ਬਹੁਤ?
ਬਾ ਮਾੜਾ ਮੋਟਾ ਕਰ ਦਿਆਂਗੇ।
ਲੈ ਬਈ ਮਿੱਤਰੋ ਵੇਖੋ ਬੱਕਰਾ ਦੀ ਚੀਜ਼ ਹੈ ਯਾਰ, ਬ੍ਰਾਂਡ ਪੀਸ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਹਾਨੂੰ ਪਸੰਦ ਆਊਗੀ ਮਿੱਤਰੋ। ਟਿਕਾਣੇ ਦਾ ਗਾਂ ਨੂੰ ਜਿਹੜਾ ਆਰਡਰ ਦੀ ਕੁਆਲਿਟੀ, ਪਲੀ ਸੰਭੀ, ਵਜਨ ਵਜੂਦ। ਲੈ ਦੀਪ ਸਿੰਘ ਮੂੰਹ ਵਿਖਾਈ ਕਰਨ ਦੇ ਕੰਨ ਜ਼ਰੂਰ ਹੁੰਦਾ ਇੱਕ ਵੱਡਿਆ ਹੋਇਆ ਨਾ ਮਾੜਾ ਜਿਹਾ। ਇਹ ਐ ਹੁੰਦਾ ਨਾ ਕਈ ਵਾਰੀ ਕਹਿੰਦੇ ਬੱਚਾ ਨਹੀਂ ਲਾ
ਉਹ ਤਾਂ ਮਾੜਾ ਮੋਟਾ। ਨਹੀਂ ਨਹੀਂ, ਊਂ ਕਿਤੇ ਮੰਨ ਕੇ ਚੱਲ ਹੋ ਜਾਂਦਾ ਇਹ।
ਆ, ਕਈ ਜਾਦੂ ਟੂਣਾ ਵੀ ਕਰ ਲੈਂਦੇ ਆਪਦੇ ਆਪਦੇ ਹਨਾ ਮੰਨ ਲਾ।
ਹੂੰ,
ਅੱਛਾ ਬਾਈ, 2 ਨੰਬਰ ਵਾਲੀ
ਇਹ ਵੀ ਵੈੜ ਚੰਗੀ ਆ, ਇਹਨੇ ਵੀ 25 26 ਕਿਲੋ ਦੁੱਧ ਦਿੱਤਾ।
ਤਿਆਰੀ ਬਹੁਤ ਚੰਗੀ ਕਰਦੀ ਹੁੰਦੀ ਹੈ ਨਾ।
ਹਾਂ, ਹਜੇ ਇਹਦਾ ਵੀ ਹਫਤਾ ਪਿਆ, 10 ਦਿਨ।
ਹਾਂ ਤਾਂ ਥੋੜੀ ਰਿਸਾ ਵੀ ਨਹੀਂ ਕਿਸੇ ਤੋਂ ਹਨਾ ਬਾਈ।
ਹਾਂ, ਥੋੜੀ ਜਿਹੀ ਨਹੀਂ, ਇਹ ਤਾਂ ਮੰਨ ਕੇ ਚੱਲ ਤੋਕੜ ਗੱਭਣ ਲੈਂਦੀ ਸੀ ਆਪਾਂ।
ਅੱਛਾ, ਤਾਂ ਘਰੇ ਤਿਆਰ ਕੀਤੀ ਆ।
ਹਾਂ, ਮੈਂ ਘਰੇ ਤਿਆਰ ਕੀਤੀ ਆ।
ਠੀਕ ਹੈ ਬਾਈ, ਠੀਕ ਹੈ।
ਹਾਂ, ਬਹੁਤ ਵਧੀਆ ਵੈੜ ਹੈ, ਇਹ ਵੀ ਦੂਜਾ ਸੂਆ ਹੀ ਆ।
ਗਾਂ ਚੰਗੀ ਹੈ, ਲੇਵੇ ਭਾਂਡੇ ਵਾਲੀ ਹੈ ਨਾ। ਦੂਜਾ ਸੂਈ ਇਹ ਵੀ।
ਦੂਜਾ ਸੂਆ, ਦੂਜਾ ਸੂਆ।
ਠੀਕ ਹੈ ਬਾਈ, ਠੀਕ ਹੈ। ਇਹ ਕਿੰਨਾ ਦੁੱਧ ਦੇ ਦੂਗੀ ਬਲਕਰਨ ਬਾਈ?
ਇਹ ਵੀ ਬਣਦੇ ਦੱਸਦੇ ਵੀ 25 26 ਕਿਲੋ ਚੋਇਆ ਅਸੀਂ ਪਹਿਲਾਂ ਥੱਲਿਓ।
ਦੇ ਦੂਗੀ ਯਾਰ ਬਾਈ, ਲੇਵੇ ਦੀ ਤੇ ਫਿੱਟ ਫੁੱਟ ਬਣੀ ਬਹੁਤ।
ਹਾਂ, 30 ਕਿਲੋ ਦੁੱਧ ਦੇ ਦੂਗੀ, ਹਜੇ ਤਾਂ ਮੰਨ ਲਓ ਕੱਚੀ ਆ ਇਹ। ਹਾਂ,
ਨਹੀਂ ਠੀਕ ਹੈ, ਸੱਲੋ ਸੋਹਣੀ ਤਿਆਰ ਹੁੰਦੀ ਆਉਂਦੀ ਆ ਬਾਈ।
ਬਹੁਤ ਵਧੀਆ।
ਅੱਛਾ, ਇਹਦਾ ਕੀ ਰੇਟ ਰਹੂਗਾ ਮਹਾਰਾਜ?
ਇਹਦਾ ਲੱਖ ਰੁਪਈਆ ਜੀ।
ਇਹਦਾ ਲੱਖ ਰੁਪਏ ਤੇ ਇਹਦਾ ਉਰਲੀ ਦਾ 1.15 ਹਨਾ।
ਹਾਂ, ਇਹਦਾ 1.15।
ਜੇ ਜੋੜਾ ਲੈਣ ਵਾਲਾ ਆਇਆ ਹੋਇਆ ਕਿ ਮਾਨਤਨ ਖੋਲ੍ਹਾ ਖੁੱਲਾ ਕਰ।
ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਠੀਕ ਹੈ, ਵੀ ਗੱਬਣਾ ਗੱਬਣਾ ਕੇ ਦੂਰ ਅਗਰ ਸਟੇਟ ਦਾ ਭਰਾ ਹੁੰਦਾ।
ਹਾਂ ਹਾਂ ਨਹੀਂ ਨਹੀਂ, ਕੋਈ
ਅੱਛਾ, ਇੱਕ ਗੱਲ ਹੋਰ ਆ, ਜੇ ਕੋਈ ਅਗਰ ਸਟੇਟ ਦਾ ਭਰਾ ਲਵੇ, ਆਪਾਂ ਉਹਨੂੰ ਪ੍ਰਬੰਧ ਜਿਹੜਾ ਉਹ ਗੱਡੀ ਦਾ, ਟਰਾਂਸਪੋਰਟ ਦਾ ਕਰਵਾ ਦਿਆਂਗੇ।
ਉਹ ਹਾਂ, ਖਰਚਾ ਅਗਲੇ ਦਾ ਹੋਊਗਾ, ਕਰਾ ਦਾਂਗੇ।
ਹਾਂ, ਖਰਚਾ ਤਾਂ ਉਹਨਾਂ ਦੀ ਉਦੋਂ ਲੇਖ ਲਿਖਾ ਇੱਥੋਂ ਕਰਾ ਦਿਆ ਤੂੰ।
ਹਾਂ ਹਾਂ, ਥਣਾ ਥਣਾ ਤੇ ਹੱਥ ਮਾਰ ਕੇ ਵਿਖਾ ਦੇ।
ਹਾਂ ਹਾਂ, ਠੀਕ ਹੈ ਬਾਈ। ਲੈ ਬਾਈ, ਮਾੜਾ ਜਿਹਾ ਹੋਈ ਨੇੜੇ ਤੇ।
ਹੈਂ, ਕੋਈ ਚੱਕਰ ਹੀ ਨਹੀਂ ਐ, ਮਾਰੀ ਚਲੋ ਦੋਵਾਂ ਦੇ ਹੱਥ ਜਿਵੇਂ ਜਿਵੇਂ ਮਰਜ਼ੀ ਬਹਿ ਜਾਓ, ਉਰਲੀ ਦੇ ਹੀ ਮਾਰਦੇ।
ਹਾਂ, ਨਹੀਂ ਠੰਡੀਆਂ ਸੀਲ ਆ ਬਾਈ, ਕੱਚੀਆਂ ਹੀ ਕੱਚੀਆਂ ਵਹਿੜਾਂ ਦੋਵੇਂ ਹਨਾ।
ਲੈ, ਕੱਚੀਆਂ ਕੱਚੀਆਂ ਗੱਲੀਆਂ, ਇਹਦੇ ਵੀ ਮਾਰਦੇ ਉਰਲੀ ਦੇ ਵੀ।
ਅੱਛਾ, ਤੇ ਪਰਲੀ ਬਈ ਲਾਲ ਜਿਹੜੀ, ਉਹ ਵੀ ਸੂਣ ਵਾਲੀ ਹੋਈ ਬਈ, ਉਹ ਕਿੰਨੇ ਦਿਨ ਲੈ ਜੂਗੀ ਬਈ?
ਲਾਲ ਵੀ ਚੰਗੀ ਆ। ਹਾਂ, ਉਹ ਵੀ ਸੂਣ ਵਾਲੀ ਆ। ਲੈ ਆਵੇ, ਇਹਦੇ ਵੀ ਮਾਰੀ ਚਲੋ ਜਿਵੇਂ ਮਰਜ਼ੀ।
ਇਹ ਸੀਲ ਆ, ਉਹ ਦੱਸੀ ਜਾਂਦੀ ਆ ਕਿਹੜਾ।
ਉਹਦੇ ਵੀ ਹਫਤਾ ਲੈ ਜੂਗੀ ਅਜੇ।
ਉਹ ਦੁੱਧ ਕਿੰਨਾ ਦੇ ਤੋਰੀ ਬਈ ਉਹਨੂੰ ਵੀ ਗੱਡੀ ਬੰਦ ਹੈ।
ਉਹਨੇ 20 ਕਿਲੋ ਦੁੱਧ ਦਿੱਤਾ। ਉਹਨੇ 20 ਕਿਲੋ ਦੁੱਧ ਦਿੱਤਾ, ਉਹਦਾ ਤੀਜਾ ਸੂਆ।
20 ਕੋ ਦੂਜਾ ਤੀਜਾ, ਤੀਜਾ ਸੂਆ, ਉਹ ਦਿਨ ਹਜੇ ਹਫਤਾ ਲੈ ਜੂਗੀ ਨਾ, ਲੇਵਾ ਫਿਰ ਭਰ ਜੂਗੀ ਮੰਨ ਲਓ ਕਿ।
ਉਹਦਾ ਤੀਜਾ। ਹਾਂ, ਉਹਦਾ ਤੀਜਾ ਸੂਆ। ਉਹ ਲੈ ਜੂਗੀ ਹਫਤਾ ਜੇ ਪੂਰਾ, ਐਂ ਬਹੁਤ ਲੇਵਾ ਬਣਾਉਂਦੀ ਉਹ ਵੀ। ਹਾਂ ਵੀ, ਉਹ ਵੀ ਪਿੰਡੋਂ ਹੀ ਆਈ ਆ।
ਹਜੇ ਤਾਂ ਕੱਚੀ ਆ ਗਾਂ ਹਨਾ।
ਹਾਂ, ਪਿੰਡੋਂ ਹੀ ਲਈ ਆ ਉਹ।
ਥਣ ਥਣ ਵੀ ਬਹੁਤ ਚੰਗਾ ਵਾ।
ਬਹੁਤ ਚੰਗਾ ਚੰਗਾ, ਬਹੁਤ ਹੀ ਵਧੀਆ।
ਹੁਣ ਤਾਂ ਐਨ ਖਿੜਦੀ ਤੁਰੀ ਆਉਂਦੀ ਦਿਨੋਂ ਦਿਨ ਹਨਾ।
ਹਾਂ ਹਾਂ
ਹਜੇ ਕੱਚੀ ਕਰਕੇ ਗਾਂ ਦਾ ਡਿਜ਼ਾਈਨ ਹੋਰ ਲੱਗਦਾ, ਜਦੋਂ ਭਰ ਗਈ ਉਦੋਂ ਗੱਲਬਾਤ।
ਹਾਂ, ਬਹੁਤ ਭਰਦੀ ਹੈ ਤਾਂ। ਹਾਂ ਵੀ ਪਿੰਡੋਂ ਹੀ ਆਈ ਹੈ ਵੀ, ਪਿੰਡੋਂ ਹੀ ਲਈ ਆ।
ਇਹ ਵੀ ਪਿੰਡੋਂ ਹੀ ਆਈ ਹੈ। ਅੱਛਾ, ਕੱਲੇ ਵੀ ਇਹ ਲਾਲ ਆ ਹਨਾ, ਇਹਦੀ ਮੰਗ ਜ਼ਿਆਦੀ ਆ, ਇਹ ਬ੍ਰਾਂਡ ਪੀਸ ਆ ਇਹਦੀ, ਕਿਉਂਕਿ ਇੱਕ ਚੀਜ਼ ਆ ਵੀ ਆਮ ਘਰੇ ਚੋਣ ਵਾਲੇ ਬੰਦੇ ਦੇ ਲਈ।
ਹਾਂ ਹਾਂ, ਇਹ ਜਰਸੀ ਆ, ਜਰਸੀ ਕ੍ਰੋਸ ਚ ਆ ਗਈ।
ਇਹ ਕਿੰਨੇ ਦੀ ਦੇ ਦਈਏ ਬਈ?
ਇਹ 75,000 ਦੀ ਦੇ ਦਾਂਗੇ।
ਇਹ 75 ਦੀ ਦੇ ਦਾਂਗੇ, ਪੱਕੀ ਗੱਲ ਆ?
ਹਾਂ, ਪੱਕੀ ਗੱਲ।
ਠੀਕ ਆ ਬਾਈ। ਲੈ ਬਾਈ, ਥੱਲੇ ਬੈਠੀ ਆ, ਮਾੜਾ ਥਣ ਤੁਹਾਨੂੰ ਹੱਥ ਲਾਈ ਪਈ ਜਾਂਦੇ ਵੀ ਨਹੀਂ ਬਹਿ।
ਹਾਂ, ਮੈਂ ਸੀਲ ਠੰਡੀ ਯਾਰ ਪੂਰੀ, ਜਿਵੇਂ ਮਰਜ਼ੀ ਮਾਰੀ ਆ ਤਾਂ ਕੋਈ ਵਾਸਤਾ ਹੀ ਕੋਈ ਨਹੀਂ ਯਾਰ।
ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ। ਨਹੀਂ ਠੀਕ ਆ ਬਈ।
ਹਾਂਜੀ
ਅੱਛਾ, ਇਹ 75 ਦੀ ਦੇ ਦਿਆਂਗੇ, ਉਹ ਲੱਖ ਦੀ ਦੇ ਦਿਆਂਗੇ, ਇੱਕ 15 ਦੀ ਦੇ ਦਿਆਂਗੇ।
ਹਾਂਜੀ,
ਜੇ ਤਿੰਨਾਂ ਦੀ ਗੱਲ ਕਰ ਲਈਏ ਤਾਂ ਫਿਰ ਕੀ ਬਣ ਗਿਆ ਮਿੱਤਰੋ ਵੀ ਤਿੰਨ ਦੇ ਕਰੀਬ ਪੈਸੇ ਬਣ ਜਾਣੇ ਹਨਾ, ਮਤਲਬ ਤਿੰਨ ਦੇ ਆਸੇ ਪਾਸੇ ਵਾਲਾ ਸੌਦਾ ਹੋ ਜਾਣਾ।
ਹਾਂ, 2,90,000 ਰੁਪਈਆ ਵਾ।
ਹਾਂ, 2,90,000 ਰੁਪਏ ਹਨਾ।
ਹੂੰ
ਤੇ ਪਹੁੰਚ ਦਾ ਜਿਹੜਾ ਟਰਾਂਸਪੋਰਟ ਦਾ ਪ੍ਰਬੰਧ ਹੋ ਜਾਊਗਾ ਤੁਹਾਨੂੰ, ਜਿਹੜੇ ਭਰਾ ਅਗਰ ਸਟੇਟ ਦੇ, ਜਿਵੇਂ ਬਾਈ ਜੰਮੂ ਦਾ ਭਰਾ ਜਾਂ ਮਹਾਰਾਸ਼ਟਰ, ਇੱਧਰ ਜਿੱਧਰ ਦੀ ਤੁਸੀਂ ਅਗਰ ਸਟੇਟ ਦੇ ਵਿੱਚ ਤੁਸੀਂ ਕੰਮ ਕਰਦੇ ਆ ਮਿੱਤਰੋ, ਡੈਰੀ ਦਾ ਕੰਮ ਆ ਤੁਹਾਡਾ, ਤੁਸੀਂ ਕੱਚੀਆਂ ਗਾਈਆਂ ਭਾਲਦੇ ਆ, ਤੁਹਾਡੇ ਪਸੰਦ ਦੀਆਂ ਤਿੰਨੇ ਗਾਈਆਂ ਵਾ, ਕਰਿਓ ਬਾਈ ਬਲਕਰਨ ਦਾ ਨੰਬਰ ਹੈਗਾ 99158 19319, 99158 19319, 99158 19319 ਬਾਈ ਦਾ ਨੰਬਰ ਆ, ਪਿੰਡ ਵਾਂਦਰ ਜਟਾਣਾਂ, ਜ਼ਿਲ੍ਹਾ ਫਰੀਦਕੋਟ।
19 3 19। ਇਹੀ ਦੇ ਦੇ ਚੱਲ।